ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਕਰਮਜੀਤ ਨਾਮ ਦੀ ਇੱਕ ਔਰਤ, ਜਿਹੜੀ ਕਿ ਬਹੁਤ ਸੋਚਾਂ ਦੇ ਵਿੱਚ ਡੁੱਬੀ ਹੋਈ ਆ, ਆਪਣੇ ਘਰ ਦੇ ਸੋਫੇ ਤੇ ਬੈਠੀ ਹੋਈ ਆ। ਕਰਮਜੀਤ ਦੀ ਉਮਰ ਤਕਰੀਬਨ 35-36 ਸਾਲ ਦੀ ਆ। ਇੰਨੇ ਨੂੰ ਉਹਦੇ ਦੋਨੋਂ ਬੱਚੇ, ਬੇਟਾ ਤੇ ਬੇਟੀ, ਸਕੂਲੋਂ ਆਉਂਦੇ ਆ। ਵੈਨ ਤੋਂ ਉਤਰ ਕੇ ਉਹ ਘਰ ਜਾਂਦੇ ਆ। ਘਰ ਦਾ ਦਰਵਾਜ਼ਾ ਜਿਹੜਾ ਖੁੱਲ੍ਹਾ ਹੁੰਦਾ, ਉਹ ਅੰਦਰ ਜਾਂਦੇ ਆ ਤੇ ਜਾ ਕੇ ਆਪਣੀ ਮੰਮੀ ਕੋਲ ਸੋਫੇ ਤੇ ਬਹਿੰਦੇ ਆ। ਪਰ ਉਹ ਆਪਣੀ ਮੰਮੀ ਨੂੰ ਵੇਖ ਕੇ ਉਦਾਸ ਹੋ ਜਾਂਦੇ ਆ, ਕਿਉਂਕਿ ਉਹਨਾਂ ਦੀ ਮੰਮੀ ਰੋ ਰਹੀ ਹੁੰਦੀ ਆ। ਓਬਵੀਅਸਲੀ ਕੋਈ ਵੀ ਹੈ ਨਾ ਬੱਚਾ ਆਪਣੀ ਮਾਂ ਨੂੰ ਰੋਂਦਿਆਂ ਵੇਖੂਗਾ ਤਾਂ ਉਹਨਾਂ ਦਾ ਉਦਾਸ ਹੋਣਾ ਸੁਭਾਵਿਕ ਆ। ਚਲੋ, ਉਹ ਦੋਨੋਂ ਭੈਣ ਭਰਾ ਇੱਕ ਦੂਜੇ ਵੱਲ ਵੇਖਦੇ ਆ ਤੇ ਫਿਰ ਜਿਹੜੀ ਕਰਮਜੀਤ ਦੀ ਬੇਟੀ ਆ, ਉਹਦਾ ਨਾਮ ਪ੍ਰੀਤ ਆ, ਉਹ 12 ਕੁ ਸਾਲ ਦੀ ਆ ਤੇ ਪ੍ਰੀਤ ਦਾ ਜਿਹੜਾ ਭਰਾ, ਉਹਦਾ ਨਾਮ ਨੂਰ ਆ, ਉਹ 9 ਕੁ ਸਾਲ ਦਾ। ਤੇ ਚਲੋ, ਪ੍ਰੀਤ ਆਪਣੀ ਮੰਮੀ ਨੂੰ ਕਹਿੰਦੀ ਆ ਕਿ ਮੰਮਾ, ਕੀ ਹੋਇਆ, ਤੁਸੀਂ ਰੋ ਕਿਉਂ ਰਹੇ ਹੋ? ਨਾਲੇ ਤੁਹਾਨੂੰ ਪਤਾ ਨਾ, ਜਦੋਂ ਤੁਸੀਂ ਰੋਂਦੇ ਹੋ ਤਾਂ ਸਾਨੂੰ ਚੰਗਾ ਨਹੀਂ ਲੱਗਦਾ ਹੈਗਾ, ਤੁਸੀਂ ਰੋਇਆ ਨਾ ਕਰੋ। ਉਹ ਇੰਨੇ ਪਿਆਰ ਨਾਲ ਆਪਣੀ ਮੰਮੀ ਦੀਆਂ ਅੱਖਾਂ ਪੂੰਝਦੀ ਆ ਤੇ ਆਪਣੇ ਭਰਾ ਨੂੰ ਕਹਿੰਦੀ ਆ, ਨੂਰ, ਮੰਮੀ ਲਈ ਪਾਣੀ ਲੈ ਕੇ ਆ। ਨੂਰ ਵੀ ਜਾਂਦਾ ਭੱਜਿਆ ਭੱਜਿਆ ਆਪਣੀ ਮੰਮੀ ਲਈ ਪਾਣੀ ਲੈ ਕੇ ਆਉਂਦਾ। ਆਪਣੇ ਬੱਚਿਆਂ ਦਾ ਪਿਆਰ ਵੇਖ ਕੇ ਕਰਮਜੀਤ ਕੌਰ ਹੋਰ ਇਮੋਸ਼ਨਲ ਹੋ ਜਾਂਦੀ ਆ ਤੇ ਆਪਣੇ ਦੋਨਾਂ ਬੱਚਿਆਂ ਨੂੰ ਆਪਣੇ ਨਾਲ ਲਾਉਂਦੀ ਆ ਘੁੱਟ ਕੇ। ਉਹਨਾਂ ਨੂੰ ਕਹਿੰਦੀ ਕਿ ਨਹੀਂ ਪੁੱਤਰ, ਤੁਸੀਂ ਫਿਕਰ ਨਾ ਕਰਿਆ ਕਰੋ, ਮੈਂ ਤਾਂ ਉਹੀ ਰੋ ਪੈਂਦੀ ਆ ਕਈ ਵਾਰ ਨਾ, ਵੈਸੇ ਹੀ ਮੈਨੂੰ ਜਦੋਂ ਹਨਾ ਮੈਂ ਸੋਚਦੀ ਆ ਕਿ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਬਸ ਮੇਰਾ ਖੁਸ਼ੀ ਦੇ ਵਿੱਚ ਹੀ ਰੋਣਾ ਆ ਜਾਂਦਾ। ਉਹ ਗੱਲ ਟਾਲਦੀ ਆ। ਉਸ ਤੋਂ ਬਾਅਦ ਉਹ ਕਹਿੰਦੀ ਕਿ ਅੱਜ ਮੇਰੇ ਨੰਨੇ ਮੁੰਨੇ ਕੀ ਖਾਣਗੇ? ਤਾਂ ਪ੍ਰੀਤ ਕਹਿੰਦੀ ਕਿ ਮੰਮੀ, ਅੱਜ ਅਸੀਂ ਕੁਛ ਨਹੀਂ ਖਾਣਾ, ਸਗੋਂ ਤੁਸੀਂ ਦੱਸੋ ਕਿ ਅੱਜ ਅਸੀਂ ਤੁਹਾਡੇ ਲਈ ਕੀ ਬਣਾਈਏ, ਅੱਜ ਤੁਸੀਂ ਕੁਛ ਨਹੀਂ ਕਰੋਗੇ। ਉਹ ਇਸ ਤਰ੍ਹਾਂ ਦੋਨੋਂ ਭੈਣ ਭਰਾ ਆਪਣੀ ਵਰਦੀ ਚੇਂਜ ਕਰਦੇ ਆ, ਫਿਰ ਰਸੋਈ ਦੇ ਵਿੱਚ ਜਾਂਦੇ ਆ ਤੇ ਆਪਦੀ ਮੰਮੀ ਨੂੰ ਕਹਿੰਦੇ ਆ, ਤੁਸੀਂ ਇੱਥੇ ਹੀ ਬੈਠੇ ਰਹੋ। ਫਿਰ ਨਾ ਉਹ ਰਸੋਈ ਦੇ ਵਿੱਚ ਜਾ ਕੇ ਮੈਗੀ ਬਣਾਉਂਦੇ ਆ। ਫਿਰ ਤਿੰਨੋਂ ਜਾਣੇ ਬੈਠ ਕੇ ਮੈਗੀ ਖਾਣ ਲੱਗਦੇ ਆ। ਇੰਨੇ 'ਚ ਕਰਮਜੀਤ ਦਾ ਮੂਡ ਆ ਜਿਹੜਾ ਉਹ ਥੋੜ੍ਹਾ ਖੁਸ਼ ਹੋ ਜਾਂਦਾ। ਉਹ ਸੋਚਦੀ ਆ ਕਿ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਅਨਮੋਲ ਖਜ਼ਾਨਾ ਮੇਰੇ ਬੱਚੇ ਆ, ਜਿਹੜੇ ਮੈਨੂੰ ਇੰਨਾ ਪਿਆਰ ਕਰਦੇ ਆ। ਚਲੋ, ਉਸ ਤੋਂ ਬਾਅਦ ਹਨਾ ਬੱਚੇ ਆ ਜਿਹੜੇ ਖਾ ਪੀ ਕੇ ਉੱਠ ਜਾਂਦੇ ਆ ਤੇ ਕਰਮਜੀਤ ਕੌਰ ਪਲੇਟਾਂ ਚੱਕਦੀ ਆ ਤੇ ਰਸੋਈ ਵੱਲ ਜਾਂਦੀ ਆ। ਸੋਫੇ ਤੇ ਇੱਕ ਫਾਈਲ ਪਈ ਹੁੰਦੀ ਆ। ਉਹ ਕਰਮਜੀਤ ਦੀ ਬੇਟੀ ਪ੍ਰੀਤ ਉਹ ਫਾਈਲ ਵੇਖਦੀ ਆ। ਉਹਨੂੰ ਜ਼ਿਆਦਾ ਸਮਝ ਨਹੀਂ ਸੀ, ਪਰ 12 ਸਾਲ ਦੀ ਸੀ, ਉਹ ਕਾਫੀ ਪੜ੍ਹ ਸਕਦੀ ਸੀ ਤੇ ਉਹ ਵੇਖਦੀ ਆ ਕਿ ਡਿਵੋਰਸ ਦੇ ਜਿਹੜੇ ਪੇਪਰ ਸੀ। ਅਸਲ ਦੇ ਵਿੱਚ ਕਰਮਜੀਤ ਕੌਰ ਸੀ ਜਿਹੜੀ, ਉਹਦਾ ਕਾਫੀ ਸਾਲ ਪਹਿਲਾਂ ਵਿਆਹ ਹੋਇਆ ਸੀ। ਹੁਣ ਕਰਮਜੀਤ ਕੌਰ ਆਪਣੇ ਬੱਚਿਆਂ ਦੇ ਨਾਲ ਇਕੱਲੀ ਇਸ ਫਲੈਟ ਦੇ ਵਿੱਚ ਰਹਿੰਦੀ ਆ। ਜਦੋਂ ਕਰਮਜੀਤ ਕੌਰ ਦਾ ਵਿਆਹ ਹੋਇਆ ਤਾਂ ਕਰਮਜੀਤ ਦੇ ਸੱਸ ਸਹੁਰਾ ਨੂੰ ਉਹ ਬੜੀ ਪਸੰਦ ਹੁੰਦੀ ਆ। ਕਰਮਜੀਤ ਦੇ ਘਰ ਵਾਲਾ ਵਿੱਕੀ, ਉਹਨੂੰ ਕਰਮਜੀਤ ਪਸੰਦ ਤਾਂ ਹੁੰਦੀ ਆ, ਪਰ ਉਹਦੀ ਇੰਨੀ ਬਣਦੀ ਨਹੀਂ ਆਪਣੇ ਘਰ ਵਾਲੀ ਨਾਲ। ਜਦੋਂ ਰਿਸ਼ਤਾ ਹੋਇਆ ਤੇ ਕਰਮਜੀਤ ਗ੍ਰੈਜੂਏਟ ਸੀ। ਵਿੱਕੀ ਨੂੰ ਜਦੋਂ ਕਰਮਜੀਤ ਨਾਲ ਮਿਲਾਇਆ ਜਾਂਦਾ, ਉਦੋਂ ਵਿੱਕੀ ਕਹਿੰਦਾ ਕਿ ਹਾਂ, ਮੈਨੂੰ ਕੁੜੀ ਪਸੰਦ ਆ। ਚਲੋ ਦੋਨਾਂ ਧਿਰਾਂ ਦੀ ਸਹਿਮਤੀ ਦੇ ਨਾਲ ਵਿਆਹ ਹੋ ਜਾਂਦਾ। ਕਰਮਜੀਤ ਵਿਆਹ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ। ਕਰਮਜੀਤ ਦੇ ਸੱਸ ਸਹੁਰੇ ਨੂੰ ਜਿਹੋ ਜਿਹੀ ਨੂੰਹ ਚਾਹੀਦੀ ਸੀ, ਉਹ ਉਹਨੂੰ ਬਹੁਤ ਪਸੰਦ ਕਰਦੇ ਸੀ। ਤੇ ਕਰਮਜੀਤ ਦੀ ਇੱਕ ਨਣਦ ਹੁੰਦੀ ਆ ਕੁਆਰੀ, ਉਹ ਵੀ ਕਰਮਜੀਤ ਨੂੰ ਬੜਾ ਪਿਆਰ ਕਰਦੀ ਆ, ਸਾਰਾ ਦਿਨ ਭਾਬੀ ਭਾਬੀ ਕਰਦੀ ਆ। ਕਰਮਜੀਤ ਦਾ ਆਪਣੇ ਸਹੁਰੇ ਘਰ ਬੜਾ ਦਿਲ ਲੱਗਦਾ। ਪਰ 6 ਮਹੀਨਿਆਂ ਬਾਅਦ ਹੀ ਕਰਮਜੀਤ ਦੇ ਘਰ ਵਾਲਾ ਵਿੱਕੀ ਆ ਜਿਹੜਾ, ਉਹ ਉਹਨੂੰ ਤਾਨੇ ਮਿਹਣੇ ਦਿੰਦਾ। ਉਹਨੂੰ ਕਹਿੰਦਾ ਕਿ ਤੂੰ ਸਾਰਾ ਦਿਨ ਹਨਾ ਘਰ ਦੇ ਵਿੱਚ ਵਿਹਲੀ ਰਹਿਣੀ ਆ, ਤੈਨੂੰ ਇਹ ਪਤਾ ਕਿ ਮੇਰੇ ਤੇ ਕਿੰਨਾ ਪ੍ਰੈਸ਼ਰ ਆ, ਸਾਰੀ ਕਬੀਲਦਾਰੀ ਸਾਂਭਣੀ। ਜੇ ਤੂੰ ਵਧੀਆ ਪੜ੍ਹੀ ਲਿਖੀ ਹੁੰਦੀ, ਜ਼ਿਆਦਾ ਪੜ੍ਹੀ ਲਿਖੀ ਹੁੰਦੀ ਤੇ ਤੂੰ ਨੌਕਰੀ ਕਰਦੀ, ਤੂੰ ਤੇ ਆਪ ਮੇਰੇ ਤੇ ਬੋਝ ਬਣ ਗਈ ਆ, ਪਹਿਲਾਂ ਹੀ ਮੇਰੇ ਤੇ ਤਾਂ ਇੰਨਾ ਬੋਝ ਸੀ ਜ਼ਿੰਮੇਵਾਰੀਆਂ ਦਾ। ਜਦੋਂ ਉਹ ਇਸ ਤਰ੍ਹਾਂ ਕਹਿੰਦਾ ਤਾਂ ਕਰਮਜੀਤ ਨੂੰ ਬੁਰਾ ਲੱਗਦਾ, ਪਰ ਉਹਦੇ ਸੱਸ ਸਹੁਰੇ ਤੇ ਨਣਦ ਦਾ ਪਿਆਰ ਵੇਖ ਕੇ ਉਹ ਇਹ ਸਾਰੀਆਂ ਗੱਲਾਂ ਨੂੰ ਇਗਨੋਰ ਕਰਦੀ ਆ। ਚਲੋ ਇੰਨਾ ਹਨਾ 6 ਮਹੀਨੇ ਲੰਘਦੇ ਆ ਤੇ ਕਰਮਜੀਤ ਪ੍ਰੈਗਨੈਂਟ ਹੋ ਜਾਂਦੀ ਆ। ਇਹੀ ਸਮਾਂ ਜਿਹੜਾ ਲੰਘਦਾ ਰਹਿੰਦਾ ਗਾ, ਉਸੇ ਤਰ੍ਹਾਂ ਕਿਚ ਕਿਚ ਹੁੰਦੀ ਰਹਿੰਦੀ ਆ। ਪਰ ਕਰਮਜੀਤ ਨੂੰ ਇਹ ਹੁੰਦਾ ਕਿ ਚਲੋ ਬੰਦੇ ਦਾ ਸੁਭਾਅ ਹਨਾ, ਸਾਰਾ ਦਿਨ ਕੰਮ ਕਰਦਾ ਵੀ ਬਾਹਰ ਥੱਕ ਜਾਂਦਾ, ਘਰੇ ਵੀ ਕੀ, ਹਜੇ ਭੈਣ ਨੂੰ ਵਿਆਹੁਣ ਦਾ ਫਿਕਰ ਆ, ਮਾਂ ਬਾਪ ਨੇ ਕਦੇ ਉਹਨਾਂ ਦੀ ਦਵਾਈ ਲਿਆਉਣੀ ਤੇ ਕਦੇ ਮੇਰਾ ਹਨਾ, ਕਦੇ ਕੁਛ ਦੁਖਣ ਲੱਗ ਗਿਆ ਵੀ ਹੁਣ ਅੱਗੇ ਬੱਚੇ ਹੋਣਗੇ, ਵੀ ਚਲੋ ਬੰਦਾ ਚਿੜਚਿੜਾ ਹੋ ਜਾਂਦਾ। ਤੇ ਇੱਕ ਦਿਨ ਵਿੱਕੀ ਆ ਜਿਹੜਾ, ਉਹ ਕਰਮਜੀਤ ਨੂੰ ਕਾਫੀ ਬੋਲਦਾ ਕਿ ਤੂੰ ਹਨਾ ਪ੍ਰੈਗਨੈਂਟ ਆ, ਹੁਣ ਆਪਣੇ ਬੱਚਾ ਹੋ ਜੂ, ਵੀ ਤੂੰ ਘਰੇ ਬੈਠੀ ਖਰਚੇ ਵਧਾਉਣ ਜੋਗੀ ਆ, ਤੈਨੂੰ ਪਤਾ ਵੀ ਮੈਂ ਇੰਨੇ ਖਰਚੇ ਕਿਵੇਂ ਮੈਨੇਜ ਕਰੂੰਗਾ, ਅੱਗੇ ਬੱਚਾ ਹੋਊਗਾ, ਖਰਚੇ ਹੋਣਗੇ, ਤੂੰ ਤੇ ਮੇਰੇ ਨਾ ਅਨਪੜ੍ਹ ਗਵਾਰ ਪੱਲੇ ਪੈ ਗਈ, ਜੇ ਤੂੰ ਪੜ੍ਹੀ ਲਿਖੀ ਹੁੰਦੀ ਤੇ ਤੂੰ ਨੌਕਰੀ ਕਰ ਲੈਂਦੀ, ਆਪਾਂ ਰਲ ਮਿਲ ਕੇ ਕਬੀਲਦਾਰੀ ਚਲਾ ਲੈਂਦੇ। ਉਹ ਕਹਿੰਦੀ ਕਿ ਵਿੱਕੀ, ਮੈਂ ਦੇਖੋ ਹੁਣ ਤੱਕ ਹਨਾ ਜੋ ਕੁਝ ਵੀ ਸਹਿ ਰਹੀ ਹਾਂ, ਮੈਂ ਸਿਰਫ ਇਸ ਕਰਕੇ ਸਹਿ ਰਹੀ ਹਾਂ ਕਿ ਚਲੋ ਮੰਮੀ ਡੈਡੀ ਮੈਨੂੰ ਕੁਛ ਨਹੀਂ ਕਹਿੰਦੇ, ਪਰ ਤੁਹਾਡਾ ਬਿਹੇਵ ਆ ਨਾ, ਇਹ ਮੈਨੂੰ ਪਸੰਦ ਨਹੀਂ ਹੈਗਾ। ਤੁਹਾਨੂੰ ਪਤਾ ਇਸ ਹਾਲਤ ਦੇ ਵਿੱਚ ਇੱਕ ਔਰਤ ਨੂੰ ਸਭ ਤੋਂ ਵੱਧ ਲੋੜ ਆਪਣੇ ਪਤੀ ਦੇ ਪਿਆਰ ਦੀ ਹੁੰਦੀ ਆ। ਕਿੱਥੇ ਤਾਂ ਤੁਸੀਂ ਮੇਰਾ ਖਿਆਲ ਰੱਖਣਾ ਸੀ ਹਨਾ, ਮੈਨੂੰ ਕਦੇ ਪੁੱਛਿਆ ਵੀ ਤੈਨੂੰ ਕੀ ਖਾਣਾ ਜਾਂ ਤੂੰ ਕੀ ਪਹਿਨਣਾ, ਤੂੰ ਖੁਸ਼ ਕਿਉਂ ਨਹੀਂ ਰਹਿੰਦੀ, ਜਿਹੜਾ ਮੇਰੇ ਪੇਟ 'ਚ ਬੱਚਾ ਉਹਦੇ ਤੇ ਕੀ ਅਸਰ ਹੋਣਾ ਇਹਨਾਂ ਗੱਲਾਂ ਦਾ ਜਦੋਂ ਮੈਂ ਸਟ੍ਰੈਸ ਦੇ ਵਿੱਚ ਰਹੂੰਗੀ। ਜੇ ਤੁਸੀਂ ਕਹਿੰਦੇ ਹੋ ਕਿ ਮੈਂ ਤੁਹਾਡੇ ਨਾਲ ਕਾਰੋਬਾਰ ਦੇ ਵਿੱਚ ਕੰਮ ਕਬੀਲਦਾਰੀ ਦੇ ਵਿੱਚ ਹੱਥ ਵਟਾਵਾਂ ਤਾਂ ਮੈਂ ਬੁਟੀਕ ਖੋਲ੍ਹ ਸਕਦੀ ਹਾਂ। ਤਾਂ ਉਹ ਕਹਿੰਦਾ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੂੰ ਇੱਕ ਅਫਸਰ ਦੀ ਪਤਨੀ ਆ, ਮੈਂ ਬਾਹਰ ਜੋਬ ਕਰਦਾ ਸਰਕਾਰੀ ਹੈ ਨਾ ਨੌਕਰੀ ਕਰਦਾ, ਤੇ ਤੂੰ ਬੁਟੀਕ ਖੋਲ੍ਹੇਂਗੀ ਤੇ ਮੈਨੂੰ ਮੇਰੇ ਕੁਲੀਗ ਮਜ਼ਾਕ ਨਹੀਂ ਕਰਨਗੇ ਕਿ ਤੇਰੇ ਘਰ ਵਾਲੀ ਬੁਟੀਕ ਜੋਗੀ ਆ? ਉਹ ਕਹਿੰਦੀ ਵੀ ਫਿਰ ਮੈਂ ਹੋਰ ਕੀ ਕਰ ਸਕਦੀ ਹਾਂ, ਜਾਂ ਮੈਂ ਟਿਊਸ਼ਨ ਪੜ੍ਹਾ ਸਕਦੀ ਹਾਂ ਬੱਚਿਆਂ ਨੂੰ। ਟਿਊਸ਼ਨ ਵੀ ਕਹਿੰਦਾ ਕਿਹੜੇ ਤੇਰੇ ਕੋਲੇ ਪ੍ਰੋਫੈਸ਼ਨਲ ਡਿਗਰੀ ਆ, ਟਿਊਸ਼ਨ ਵੀ ਅੱਜ ਕੱਲ੍ਹ ਗ੍ਰੈਜੂਏਟ ਕੋਲੇ ਕੋਈ ਨਹੀਂ ਬੱਚੇ ਭੇਜਦਾ, ਬਸ ਤੂੰ ਟਿਕੀ ਰਹਿ ਹੁਣ ਤੂੰ ਜਿਵੇਂ ਰਹਿਣਾ।
ਇਹਨਾਂ ਗੱਲਾਂ ਨੂੰ ਲੈ ਕੇ ਕਾਫੀ ਕਿਚ-ਕਿਚ ਕਰਦਾ ਰਹਿੰਦਾ, ਪਰ ਕਰਮਜੀਤ ਕੌਰ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੀ ਆ। ਉਹਨੂੰ ਇਹ ਆ ਵੀ ਜਦੋਂ ਬੱਚਾ ਹੋ ਗਿਆ ਆਪੇ ਹਨਾ ਬਦਲ ਜੂ। 9 ਮਹੀਨਿਆਂ ਬਾਅਦ ਕਰਮਜੀਤ ਕੌਰ ਪ੍ਰੀਤ ਨੂੰ ਜਨਮ ਦਿੰਦੀ ਆ। ਪ੍ਰੀਤ ਬੜੀ ਸੋਹਣੀ ਹੁੰਦੀ ਆ। ਸਾਰੇ ਪਰਿਵਾਰ ਦੇ ਮੈਂਬਰ ਆ ਜਿਹੜੇ ਖੁਸ਼ ਹੁੰਦੇ ਆ, ਪਰ ਵਿੱਕੀ ਨੂੰ ਇਸ ਗੱਲ ਦਾ ਬੋਝ ਲੱਗਦਾ। ਉਹ ਸੋਚਦਾ ਵੀ ਹਜੇ ਤਾਂ ਮੈਂ ਭੈਣ ਵਿਆਹੁਣੀ ਸੀ ਤੇ ਮੇਰੇ ਧੀ ਹੋ ਗਈ। ਉਹ ਨਾ ਆਪਣੀ ਧੀ ਨੂੰ ਚੱਕਦਾ ਨਹੀਂ ਹੈਗਾ, ਨਾ ਉਹਦੇ ਵੱਲ ਵੇਖਦਾ। ਇਹ ਗੱਲ ਕਰਮਜੀਤ ਨੂੰ ਬੁਰੀ ਤਰ੍ਹਾਂ ਅੰਦਰੋਂ ਅੰਦਰੀ ਤੋੜ ਦਿੰਦੀ ਆ, ਪਰ ਉਹ ਬੋਲਦੀ ਕੁਛ ਨਹੀਂ। ਕਰਮਜੀਤ ਕੌਰ ਆਪਣੀ ਬੇਟੀ ਨੂੰ ਲੈ ਕੇ ਹਸਪਤਾਲ ਦੇ ਵਿੱਚੋਂ ਪੇਕੇ ਘਰ ਚਲੀ ਜਾਂਦੀ ਆ ਤੇ ਜਦੋਂ ਉਹਦੀ ਬੇਟੀ 3 ਮਹੀਨੇ ਦੀ ਹੋ ਜਾਂਦੀ ਆ, ਫਿਰ ਕਰਮਜੀਤ ਕੌਰ ਵਿੱਕੀ ਨੂੰ ਕਹਿੰਦੀ ਆ ਵੀ ਹੁਣ ਤਾਂ ਬੇਟੀ 3 ਮਹੀਨੇ ਦੀ ਹੋ ਗਈ, ਵੀ ਤੁਸੀਂ ਵੇਖਣ ਵੀ ਨਹੀਂ ਆਏ, ਵੀ ਹੁਣ ਤਾਂ ਮੈਨੂੰ ਲੈ ਜਾਓ, ਵੀ ਮੈਂ ਆਪਣੇ ਘਰ ਆਉਣਾ ਚਾਹੁੰਦੀ ਆ। ਉਹ ਕਹਿੰਦਾ ਅਜੇ ਹੋਰ ਰਹਿ, ਅਜੇ ਹੋਰ ਪਾਲ ਲੈ ਇਹਨੂੰ, ਇੱਥੇ ਇਹਨੇ ਰੋਇਆ ਕਰਨਾ, ਮੇਰੀ ਨੀਂਦ ਖਰਾਬ ਕਰਿਆ ਕਰਨੀ ਆ। ਇਹ ਗੱਲ ਕਰਮਜੀਤ ਨੂੰ ਬੜੀ ਹਰਟ ਹੁੰਦੀ ਆ। ਫਿਰ ਉਹ ਆਪਣੀ ਸੱਸ ਨੂੰ ਕਹਿੰਦੀ ਆ ਕਿ ਮੰਮੀ ਵੀ ਮੈਂ ਹੋਰ ਨਹੀਂ ਰਹਿਣਾ ਇੱਥੇ, ਮੈਨੂੰ ਲੈ ਜਾਓ। ਚਲੋ ਉਹਦੇ ਸੱਸ ਸਹੁਰਾ ਗੱਡੀ ਕਰਵਾ ਕੇ ਜਾਂਦੇ ਆ ਤੇ ਉਹਨੂੰ ਲੈ ਆਉਂਦੇ ਆ। ਵਿੱਕੀ ਇਸ ਗੱਲ ਦਾ ਕਾਫੀ ਕਲੇਸ਼ ਕਰਦਾ ਕਿ ਇਹ ਤੋਂ ਹਜੇ ਕੀ ਕਰਾਉਣਾ ਸੀ। ਕਰਮਜੀਤ ਨੂੰ ਬੜੀ ਫਿਕਰ ਹੁੰਦੀ ਆ ਕਿ ਕਿਹੜਾ ਘਰ ਵਾਲਾ ਇਹੋ ਜਿਹਾ ਹੁੰਦਾ ਹਨਾ ਜਿਹੜਾ ਆਪਣੀ ਘਰਵਾਲੀ ਨੂੰ ਆਪਣੇ ਕੋਲ ਨਾ ਜਰੇ। ਚਲੋ ਉਹ ਨਾ ਜ਼ਿਆਦਾ ਨਹੀਂ ਬੋਲਦੀ, ਉਹ ਵਿੱਕੀ ਦਾ ਖਿਆਲ ਰੱਖਦੀ ਆ, ਉਹਨੂੰ ਬੁਲਾਉਂਦੀ ਆ। ਜਦੋਂ ਵੀ ਉਹ ਆਫਿਸ ਤੋਂ ਆਉਂਦਾ ਉਹਦੇ ਲਈ ਕੁਛ ਨਾ ਕੁਛ ਬਣਾਉਂਦੀ ਆ, ਪਰ ਉਹ 'ਤੇ ਚਿੜਿਆ ਰਹਿੰਦਾ, ਪਹਿਲਾਂ ਨਾਲੋਂ ਵੀ ਜ਼ਿਆਦਾ ਚਿੜਨ ਲੱਗ ਗਿਆ ਸੀ। ਕਰਮਜੀਤ ਕੌਰ ਆਪਣੀ ਬੇਟੀ ਨੂੰ ਲੈ ਕੇ ਵਿੱਕੀ ਕੋਲ ਬਹਿੰਦੀ ਆ ਵੀ ਸ਼ਾਇਦ ਖੌਰੇ ਕਦੇ ਇਹਨੂੰ ਇਹਦਾ ਪਿਆਰ ਆ ਜੇ, ਪਰ ਉਹ ਆਪਣੀ ਬੇਟੀ ਨੂੰ ਬਿਲਕੁਲ ਵੀ ਪਿਆਰ ਨਹੀਂ ਕਰਦਾ। ਤੇ ਚਲੋ ਉਸ ਤੋਂ ਬਾਅਦ ਉਹਨੂੰ ਕਹਿੰਦਾ ਕਿ ਮੈਨੂੰ ਬੇਟਾ ਚਾਹੀਦਾ ਸੀ ਹਨਾ, ਤੂੰ ਬੇਟੀ ਦਿੱਤੀ, ਵੀ ਮੇਰੇ ਤਾਂ ਭੈਣ ਪਹਿਲਾਂ ਹੀ ਹੈਗੀ ਹੈਗੀ, ਮੈਂ ਐਂ ਕਿਵੇਂ ਕਰੂੰਗਾ, ਜ਼ਿੰਮੇਵਾਰੀਆਂ ਇੰਨੀਆਂ, ਇਸ ਤਰ੍ਹਾਂ ਸੁਣਾਉਂਦਾ ਰਹਿੰਦਾ। ਤੇ ਪਰ ਕਰਮਜੀਤ ਕੁਛ ਨਾ ਬੋਲਦੀ। ਤੇ ਇੱਕ ਸਾਲ ਬਾਅਦ ਕਰਮਜੀਤ ਕੌਰ ਫਿਰ ਪ੍ਰੈਗਨੈਂਟ ਹੁੰਦੀ ਆ ਤੇ ਚਲੋ ਹੁਣ ਇਹ ਹੁੰਦਾ ਸਾਰੇ ਪਰਿਵਾਰ ਨੂੰ ਕਿ ਬੇਟਾ ਹੋ ਜੇ। ਕਰਮਜੀਤ ਨੂੰ ਖੁਦ ਨੂੰ ਵੀ ਹੁੰਦਾ ਕਿ ਮੇਰੇ ਬੇਟਾ ਹੋਵੇ। 9 ਮਹੀਨੇ ਬੜੀ ਚਿੰਤਾ ਦੇ ਵਿੱਚ ਲੰਘਦੇ ਆ, ਕਿਉਂਕਿ ਇੱਕ ਬੇਟੀ ਪਹਿਲਾਂ ਸੀ ਤੇ ਘਰ ਦੇ ਵਿੱਚ ਕਲੇਸ਼ ਵੀ ਰਹਿੰਦਾ ਸੀ। 9 ਮਹੀਨਿਆਂ ਦਾ ਸਮਾਂ ਮਸਾਂ ਲੰਘਦਾ ਤੇ 9 ਮਹੀਨਿਆਂ ਬਾਅਦ ਜਦੋਂ ਸਾਰੇ ਪਰਿਵਾਰ ਨੂੰ ਪਤਾ ਲੱਗਦਾ ਵੀ ਕਰਮਜੀਤ ਨੇ ਇੱਕ ਬੇਟੇ ਨੂੰ ਜਨਮ ਦਿੱਤਾ, ਤਾਂ ਚਲੋ ਪਰਿਵਾਰ ਦੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਬੜੀਆਂ ਵਧਾਈਆਂ ਦਿੱਤੀਆਂ ਜਾਂਦੀਆਂ, ਰਿਸ਼ਤੇਦਾਰਾਂ ਦੇ ਵਿੱਚ ਲੱਡੂ ਵੰਡੇ ਜਾਂਦੇ ਆ, ਨਿੰਮ ਬੰਨ੍ਹਿਆ ਜਾਂਦਾ, ਜੋ ਜੋ ਖੁਸ਼ੀਆਂ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਮਨਾਈਆਂ ਜਾਂਦੀਆਂ ਬੇਟੇ ਹੋਣ ਦੀਆਂ, ਉਹ ਸਾਰੀਆਂ ਮਨਾਉਂਦੇ ਆ। ਤੇ ਚਲੋ ਵਿੱਕੀ ਦਾ ਬਿਹੇਵ ਵੀ ਥੋੜ੍ਹਾ ਜਿਹਾ ਫਰਕ ਪੈਂਦਾ, ਉਹ ਆਪਣੇ ਬੇਟੇ ਨੂੰ ਚੱਕਦਾ ਤੇ ਉਹਨੂੰ ਕਹਿੰਦਾ ਕਿ ਤੂੰ ਮੇਰਾ ਖਾਨਦਾਨ ਦਾ ਨਾਮ ਉੱਚਾ ਕਰੇਗਾ, ਇੱਦਾਂ ਹਨਾ ਪਿਆਰ ਕਰਦਾ। ਪਰ ਕਰਮਜੀਤ ਨੂੰ ਇਹ ਗੱਲ ਥੋੜ੍ਹੀ ਹਰਟ ਕਰਦੀ ਆ ਵੀ ਦੇਖ ਮੁੰਡੇ ਦਾ ਤਾਂ ਕਿੰਨਾ ਪਿਆਰ ਕਰਦਾ, ਵੀ ਧੀ ਵੱਲ ਕਦੇ ਵੇਖਿਆ ਵੀ ਨਹੀਂ, ਵੀ ਵੱਡੀ ਹੋਈ ਧੀ ਕੀ ਸੋਚਿਆ ਕਰੂਗੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ।
ਤੇ ਹੁਣ ਜਿਹੜਾ ਵਿੱਕੀ ਸੀ, ਉਹ ਘਰ ਘੱਟ ਆਉਂਦਾ ਸੀ, ਉਹ ਜ਼ਿਆਦਾਤਰ ਬਾਹਰ ਰਹਿੰਦਾ ਸੀ। ਕਦੇ ਕਹਿੰਦਾ ਮੇਰੀ ਆਫਿਸ ਦੀ ਮੀਟਿੰਗ ਆ, ਕਦੇ ਮੈਂ ਦੋ ਯਾਰਾਂ ਦੋਸਤਾਂ 'ਚ ਬੈਠਾ, ਹੁਣ ਮੈਂ ਇੱਥੇ ਹੀ ਸੌਂ ਜੂੰ। ਇਸ ਤਰ੍ਹਾਂ ਕਰਦੇ ਕਰਦੇ ਤਾਂ ਕਰਮਜੀਤ ਨੂੰ ਆਪਣੇ ਘਰ ਵਾਲੇ 'ਤੇ ਸ਼ੱਕ ਹੋਣ ਲੱਗਦਾ, ਕਿਉਂਕਿ ਉਹਦੇ ਘਰ ਵਾਲਾ ਕਰਮਜੀਤ ਨੂੰ ਬਿਲਕੁਲ ਬੁਲਾਉਣਾ ਛੱਡ ਦਿੰਦਾ ਤੇ ਉਹ ਸੋਚਦੀ ਆ ਵੀ ਇਹਨੇ ਮੈਨੂੰ ਸਿਰਫ ਕੰਮ ਲਈ ਤੇ ਬੱਚੇ ਜੰਮਣ ਲਈ ਲਿਆਂਦਾ ਸੀ, ਹੈ ਨਾ, ਵੀ ਬੱਚੇ ਪੈਦਾ ਕਰਨ ਲਈ ਲਿਆਂਦਾ ਸੀ ਮੈਨੂੰ, ਵੀ ਹੁਣ ਇਹ ਮੈਨੂੰ ਬੁਲਾਉਂਦਾ ਤੱਕ ਨਹੀਂ, ਮੇਰੇ ਵੱਲ ਵੇਖਦਾ ਤੱਕ ਨਹੀਂ। ਔਰਤ ਜਦੋਂ ਉਹਦਾ ਪਤੀ ਉਹਨੂੰ ਇਗਨੋਰ ਕਰੂਗਾ ਜਾਂ ਪਤਨੀ ਪਤੀ ਨੂੰ ਇਗਨੋਰ ਕਰੂਗੀ, ਤਾਂ ਇਹਨਾਂ ਚੀਜ਼ਾਂ ਦਾ ਪਤਾ ਲੱਗ ਜਾਂਦਾ। ਤੇ ਕਰਮਜੀਤ ਇਸ ਗੱਲ ਨੂੰ ਲੈ ਕੇ ਚਿੰਤਤ ਰਹਿੰਦੀ ਆ। ਉਹਨੂੰ ਕਹਿੰਦੀ ਆ ਕਿ ਵੀ ਮੈਂ ਬੁਟੀਕ ਖੋਲ੍ਹਣਾ ਚਾਹੁੰਦੀ ਆ, ਮੈਂ ਪੈਸੇ ਕਮਾਉਣਾ ਚਾਹੁੰਦੀ ਆ। ਉਹ ਕਹਿੰਦਾ, ਨਹੀਂ, ਬੁਟੀਕ ਤਾਂ ਨਹੀਂ ਤੂੰ ਖੋਲ੍ਹਣਾ। ਉਹ ਕਹਿੰਦੀ, ਫਿਰ ਮੈਂ ਇਸ ਤਰ੍ਹਾਂ ਨਹੀਂ ਜੀ ਸਕਦੀ। ਕਾਫੀ ਦੋਨਾਂ ਦੇ ਵਿੱਚ ਲੜਾਈ ਝਗੜਾ ਹੁੰਦਾ। ਉਹ ਕਹਿੰਦੀ ਵੀ ਤੁਸੀਂ ਮੇਰਾ ਖਿਆਲ ਨਹੀਂ ਰੱਖਦੇ, ਤੁਸੀਂ ਘਰ ਵੀ ਨਹੀਂ ਆਉਂਦੇ ਹੈਗੇ। ਵਿੱਕੀ ਉਹਨੂੰ ਕਹਿੰਦਾ ਕਿ ਮੇਰੇ ਕੋਲੇ ਫਾਲਤੂ ਸਮਾਂ ਹੈ ਨਹੀਂ ਕਿ ਮੈਂ ਸਾਰਾ ਦਿਨ ਤੇਰੇ ਸਿਰਹਾਣੇ ਬੈਠ ਕੇ ਤੇਰੇ ਲੇਲੇ ਪੇਪੇ ਕਰਾਂ, ਮੈਂ ਤਾਂ ਇਸੇ ਤਰ੍ਹਾਂ ਹੀ ਰਹਿਣਾ, ਜੇ ਤੈਨੂੰ ਮੈਂ ਨਹੀਂ ਪਸੰਦ ਤਾਂ ਤੂੰ ਜਾ ਸਕਦੀ ਆ। ਜਦੋਂ ਗੁੱਸੇ ਦੇ ਵਿੱਚ ਐਂ ਕਹਿੰਦਾ ਤੇ ਕਰਮਜੀਤ ਸੋਚਦੀ ਹੈਗੀ ਵੀ ਇਸ ਤਰ੍ਹਾਂ ਤਾਂ ਮੇਰਾ ਰਹਿਣਾ ਵੀ ਕੀ ਰਹਿਣਾ, ਹਨਾ, ਵੀ ਕੁੜੀ ਆਪਦੇ ਸਹੁਰੇ ਘਰ ਚਲੀ ਜਾਊਗੀ ਵਿਆਹ ਕੇ ਨਣਦ ਮੇਰੀ, ਤੇ ਸੱਸ ਸਹੁਰੇ ਨੇ ਵੀ ਕਿੰਨਾ ਕੁ ਮੇਰਾ ਪੱਖ ਕਰਨਾ, ਵੀ ਜਦੋਂ ਮੇਰਾ ਬੰਦਾ ਹੀ ਨਹੀਂ ਮੇਰਾ ਬਣਦਾ। ਤੇ ਚਲੋ ਇੱਕ ਨਾ ਕਰਮਜੀਤ ਦਾ ਦਿਓਰ ਹੁੰਦਾ ਜਿਹੜਾ ਕਿ ਬਾਹਰ ਰਹਿੰਦਾ ਹੁੰਦਾ, ਉਹ ਆਪਣੇ ਮਾਂ-ਬਾਪ ਨੂੰ ਬਾਹਰ ਬੁਲਾ ਲੈਂਦਾ ਤੇ ਕੁੜੀ ਦਾ ਜਿਹੜਾ ਵਿਆਹ ਗਾ ਉਹ ਵੀ ਰੱਖ ਲੈਂਦੇ ਆ। ਕਰਮਜੀਤ ਦੀ ਨਣਦ ਦਾ ਵੀ ਵਿਆਹ ਹੋ ਜਾਂਦਾ। ਹੁਣ ਤੱਕ ਤਾਂ ਕਰਮਜੀਤ ਕੱਟ ਰਹੀ ਸੀ, ਪਰ ਹੁਣ ਕਰਮਜੀਤ ਸੀ ਜਿਹੜੀ ਘਰ ਦੇ ਵਿੱਚ ਇਕੱਲੀ ਰਹਿ ਗਈ ਸੀ। ਸਾਰੇ ਉਹਦੇ ਪਰਿਵਾਰਕ ਮੈਂਬਰ ਜਿਨ੍ਹਾਂ ਸਿਰ 'ਤੇ ਉਹ ਕੰਪਰੋਮਾਈਜ਼ ਕਰ ਰਹੀ ਸੀ, ਉਹ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਵਿਅਸਤ ਹੋ ਜਾਂਦੇ ਆ। ਤੇ ਹੁਣ ਕਰਮਜੀਤ ਤੇ ਵਿੱਕੀ ਦੇ ਝਗੜੇ ਕਾਫੀ ਵੱਧ ਗਏ ਸੀ ਤੇ ਇੱਕ ਦਿਨ ਵਿੱਕੀ ਆ ਉਹਨੂੰ ਬਾਂਹ ਫੜ ਕੇ ਘਰੋਂ ਬਾਹਰ ਕੱਢ ਦਿੰਦਾ ਕਿ ਮੇਰੇ ਘਰ ਦੇ ਵਿੱਚ ਤੇਰੀ ਕੋਈ ਲੋੜ ਨਹੀਂ। ਉਹ ਆਪਣੇ ਦੋਨਾਂ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਘਰ ਚਲੀ ਜਾਂਦੀ ਆ। ਪੇਕੇ ਘਰ ਦੇ ਵਿੱਚ ਉਹਦੇ ਭਰਾ ਭਰਜਾਈ ਕਾਫੀ ਚੰਗੇ ਹੁੰਦੇ ਆ। ਜਦੋਂ ਉਹ ਆਪਣੇ ਭਰਾ ਭਰਜਾਈ ਨੂੰ ਸਾਰੀ ਗੱਲ ਦੱਸਦੀ ਆ ਤਾਂ ਉਹ ਕਹਿੰਦੇ ਕਿ ਤੈਨੂੰ ਕੀ ਰੋਟੀ ਨਹੀਂ ਮਿਲਣੀ, ਗ੍ਰੈਜੂਏਟ ਤੂੰ ਹੈਗੀ ਆ, ਤੂੰ ਅੱਗੇ ਪੜ੍ਹਾਈ ਕਰ, ਅਸੀਂ ਤੇਰੇ ਬੱਚਿਆਂ ਦਾ ਖਰਚਾ ਓਨਾ ਚਿਰ ਚੱਕਾਂਗੇ, ਤੂੰ ਨੌਕਰੀ ਕਰ, ਤੂੰ ਨਹੀਂ ਜਾਣਾ ਉੱਥੇ ਜਿੱਥੇ ਤੇਰਾ ਅਪਮਾਨ ਆ। ਤੇ ਚਲੋ ਕਰਮਜੀਤ ਕੌਰ ਇਹ ਫੈਸਲਾ ਕਰ ਲੈਂਦੀ ਆ, ਪਰ ਉਹ ਵਿੱਕੀ ਨੂੰ ਯਾਦ ਬਹੁਤ ਕਰਦੀ ਆ ਤੇ ਉਹਨੂੰ ਇਹ ਹੁੰਦਾ ਵੀ ਜੇ ਵਿੱਕੀ ਨੂੰ ਮੇਰੇ ਨਾਲ ਪਿਆਰ ਹੋਇਆ, ਉਹ ਮੈਨੂੰ ਲੈਣ ਜ਼ਰੂਰ ਆਊ। ਪਰ ਮਹੀਨਾ ਲੰਘ ਗਿਆ, 2 ਮਹੀਨੇ, ਸਾਲ ਲੰਘ ਜਾਂਦਾ, 2 ਸਾਲ ਲੰਘ ਜਾਂਦੇ ਆ, ਵਿੱਕੀ ਨੇ ਲੈਣ ਤਾਂ ਕੀ ਆਉਣਾ ਸੀ, ਉਹਨੇ ਕਦੇ ਯਾਦ ਵੀ ਨਹੀਂ ਕੀਤਾ, ਫੋਨ ਵੀ ਨਹੀਂ ਕੀਤਾ। ਹੁਣ ਕਰਮਜੀਤ ਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਦਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਹੈ ਨਾ, ਅੱਗੇ ਵੱਧ ਸਕਦੀ ਸੀ, ਨੌਕਰੀ ਕਰ ਸਕਦੀ ਸੀ, ਪਰ ਮੇਰੇ ਘਰਦਿਆਂ ਨੇ BA ਕਰਾ ਕੇ ਮੇਰਾ ਵਿਆਹ ਕਰਤਾ ਤੇ ਉਸ ਤੋਂ ਬਾਅਦ ਮੈਂ ਸਹੁਰਿਆਂ ਦੇ ਘਰ ਕੰਮ ਦੀ ਮਸ਼ੀਨ ਬਣੀ ਰਹੀ। ਫਿਰ ਮੈਂ ਆਪਣੇ ਪਤੀ ਨੂੰ ਬੱਚੇ ਜੰਮ ਕੇ ਦਿੱਤੇ, ਉਹ ਵੀ ਉਹ ਤੋਂ ਸਾਂਭੇ ਨਹੀਂ ਗਏ। ਹੁਣ ਨਾ ਉਹ ਆਪਣੇ ਪਤੀ ਬਾਰੇ ਪਤਾ ਕਰਵਾਉਂਦੀ ਆ ਕਿਸੇ ਤੋਂ ਤੇ ਉਹਨੂੰ ਪਤਾ ਲੱਗਦਾ ਕਿ ਉਹਦਾ ਜਿਹੜਾ ਪਤੀ ਆ, ਉਹਨੂੰ ਤਲਾਕ ਦਿੱਤੇ ਬਿਨਾਂ ਕਿਸੇ ਹੋਰ ਔਰਤ ਨਾਲ ਰਹਿੰਦਾ।
ਅਸਲ ਦੇ ਵਿੱਚ ਵਿੱਕੀ ਦਾ ਬਿਹੇਵ ਹੀ ਉਦੋਂ ਬਦਲਦਾ ਜਦੋਂ ਉਹ ਕਿਸੇ ਅਮੀਰ ਔਰਤ ਦੇ ਚੱਕਰ ਦੇ ਵਿੱਚ ਪੈ ਜਾਂਦਾ ਤੇ ਉਹ ਆਪਣੀ ਪਤਨੀ ਨੂੰ ਪਸੰਦ ਤਾਂ ਪਹਿਲਾਂ ਹੀ ਨਹੀਂ ਕਰਦਾ ਸੀ, ਫਿਰ ਹੋਰ ਜ਼ਿਆਦਾ ਇਗਨੋਰ ਕਰਨ ਲੱਗ ਜਾਂਦਾ। ਤੇ ਹੁਣ ਕਰਮਜੀਤ ਨੂੰ ਜਦੋਂ ਇਹ ਪਤਾ ਲੱਗਦਾ ਵੀ ਉਹ ਕਿਸੇ ਹੋਰ ਔਰਤ ਦੇ ਚੱਕਰ ਦੇ ਵਿੱਚ ਮੈਨੂੰ ਇਗਨੋਰ ਕਰ ਰਿਹਾ, ਤਾਂ ਉਹਨੂੰ ਵੀ ਇਹ ਲੱਗਦਾ ਕਿ ਮੇਰੀ ਵੀ ਸੈਲਫ ਰਿਸਪੈਕਟ ਹੈਗੀ ਆ ਕੋਈ, ਹੈ ਨਾ, ਜਦੋਂ ਉਹ ਮੇਰੀ ਨਹੀਂ ਇੱਜ਼ਤ ਕਰਦਾ ਮੈਂ ਕੀ ਲੈਣਾ। ਉਹ ਠਾਣ ਲੈਂਦੀ ਆ, ਉਹ ਆਪਣੇ ਭਰਾ ਭਰਜਾਈ ਨੂੰ ਕਹਿੰਦੀ ਕਿ ਮੈਂ ਤੁਹਾਡੇ ਘਰੇ ਕੰਮ ਕਰਕੇ ਰੋਟੀ ਖਾ ਲੂੰ, ਮੈਨੂੰ ਪੜ੍ਹ ਲੈਣ ਦਿਓ, ਮੈਂ ਤੁਹਾਡੇ, ਹੈ ਨਾ, ਮੱਥੇ 'ਤੇ ਕਦੇ ਵੀ ਕੋਈ ਇੱਦਾਂ ਦਾ ਕਲੰਕ ਨਹੀਂ ਲਵਾਉਂਗੀ, ਦਾਗ ਨਹੀਂ ਲਵਾਉਂਗੀ, ਪਰ ਮੈਂ ਆਪਣੇ ਬੱਚਿਆਂ ਨੂੰ ਵਧੀਆ ਜ਼ਿੰਦਗੀ ਦੇਣਾ ਚਾਹੁੰਦੀ ਹਾਂ। ਉਹਦੇ ਭਰਾ ਭਰਜਾਈ ਉਹਦਾ ਸਾਥ ਦਿੰਦੇ ਆ। ਉਸ ਤੋਂ ਬਾਅਦ ਉਹ ਬੀਐਡ ਕਰ ਲੈਂਦੀ ਆ। ਬੀਐਡ ਕਰਕੇ ਉਹ ਟੈਟ ਦਾ ਟੈਸਟ ਦਿੰਦੀ ਆ, ਟੈਸਟ ਉਹਦਾ ਕਲੀਅਰ ਹੋ ਜਾਂਦਾ ਅਤੇ ਉਹਨੂੰ ਨੌਕਰੀ ਮਿਲ ਜਾਂਦੀ ਆ, ਅਧਿਆਪਕਾ ਲੱਗ ਜਾਂਦੀ ਆ ਉਹ। ਹੁਣ ਉਹਨੂੰ ਇਹ ਲੱਗਦਾ ਵੀ ਹੁਣ ਨਹੀਂ ਮੈਨੂੰ ਕੋਈ ਹਰਾ ਸਕਦਾ। ਉਹ ਆਪਣੇ ਬੱਚਿਆਂ ਨੂੰ ਬੜਾ ਪਿਆਰ ਕਰਦੀ ਆ। ਬੱਚੇ ਪਹਿਲਾਂ ਛੋਟੇ ਸੀ, ਹੈ ਨਾ, ਉਹ ਪੁੱਛਦੇ ਕਿ ਜਦੋਂ ਸਕੂਲ ਜਾਂਦੇ ਬੱਚੇ, ਉਹ ਕਹਿੰਦੇ ਵੀ ਸਾਰਿਆਂ ਦੇ ਪਾਪਾ ਆਉਂਦੇ ਆ, ਸਾਡੇ ਪਾਪਾ ਕਿੱਥੇ ਆ? ਪਹਿਲਾਂ ਤਾਂ ਉਹ ਕਹਿੰਦੀ ਰਹੀ ਕਰਮਜੀਤ ਛੋਟੇ ਹੁੰਦਿਆਂ ਨੂੰ ਤਾਂ ਵੀ ਤੁਹਾਡੇ ਪਾਪਾ ਬਾਹਰ ਗਏ ਨੇ, ਆਉਣਗੇ, ਲਾਰੇ ਲਾਉਂਦੀ ਰਹੀ। ਪਰ ਜਿਵੇਂ ਜਿਵੇਂ ਹੁਣ ਬੱਚੇ ਵੱਡੇ ਹੋ ਗਏ ਸੀ ਤਾਂ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਸੀ ਕਿ ਕੋਈ ਗੱਲ ਆ ਵੀ ਮੰਮੀ ਰੋਂਦੇ ਵੀ ਰਹਿੰਦੇ ਆ, ਉਦਾਸ ਵੀ ਰਹਿੰਦੇ ਆ। ਇੱਕ ਦਿਨ ਬੱਚਿਆਂ ਨੂੰ ਸਕੂਲ ਦੇ ਵਿੱਚ ਕੋਈ ਬੱਚਾ ਦੱਸ ਦਿੰਦਾ ਵੀ ਤੁਹਾਡੀ ਮੰਮੀ, ਤੁਹਾਡੇ ਡੈਡੀ ਤਾਂ ਕਿਸੇ ਹੋਰ ਔਰਤ ਨਾਲ ਰਹਿੰਦੇ ਆ। ਤੇ ਪ੍ਰੀਤ ਜਦੋਂ ਆ ਕੇ ਆਪਣੀ ਮਾਂ ਨੂੰ ਇਹ ਗੱਲ ਪੁੱਛਦੀ ਆ ਤਾਂ ਪ੍ਰੀਤ ਦੀ ਮਾਂ ਕਰਮਜੀਤ ਕੌਰ, ਉਹਨੂੰ ਬੜਾ ਇਸ ਗੱਲ ਦਾ ਦੁੱਖ ਹੁੰਦਾ। ਫਿਰ ਉਹ ਆਪਣੇ ਦੋਨਾਂ ਬੱਚਿਆਂ ਨੂੰ ਬਿਠਾ ਕੇ ਸਾਰੀ ਗੱਲ ਦੱਸਦੀ ਆ। ਉਹ ਚਾਹੁੰਦੀ ਨਹੀਂ ਸੀ ਗੱਲ ਕਰਨੀ, ਪਰ ਉਹਨੂੰ ਗੱਲ ਕਰਨੀ ਪਈ। ਉਹ ਆਪਣੇ ਬੱਚਿਆਂ ਨੂੰ ਦੱਸਦੀ ਆ ਕਿ ਪੁੱਤਰ, ਤੁਸੀਂ ਇਹ ਸੋਚੋ ਕਿ ਤੁਹਾਡੀ ਮਾਂ ਤਾਂ ਹੈਗੀ ਹੈਗੀ ਆ ਮੈਂ, ਪਿਓ ਵੀ ਮੈਂ ਹੀ ਆ ਤੁਹਾਡਾ। ਤੁਸੀਂ ਆਪਣੇ ਪਾਪਾ ਬਾਰੇ ਨਾ ਸੋਚੋ, ਉਸ ਇਨਸਾਨ ਬਾਰੇ ਕੀ ਸੋਚਣਾ ਜਿਹਨੇ ਤੁਹਾਨੂੰ ਕਦੇ ਪਿਆਰ ਹੀ ਨਹੀਂ ਕੀਤਾ। ਬਸ ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਵਧਣਾ, ਤੁਸੀਂ ਪੜ੍ਹਨਾ। ਮੇਰੇ ਸੁਪਨੇ ਜੋ ਮੈਂ ਨਹੀਂ ਪੂਰੇ ਕਰ ਸਕੀ ਸੀ, ਹੈ ਨਾ, ਲੇਟ ਪੂਰੇ ਕੀਤੇ, ਮੈਂ ਤੁਹਾਡੇ 'ਚ ਵੇਖੇ ਆ। ਬਸ ਤੁਹਾਨੂੰ ਇੱਕ ਸੋਹਣੀ ਜ਼ਿੰਦਗੀ ਦੇ ਦਿਆਂ, ਹੁਣ ਮੇਰਾ ਇਹੀ ਸੁਪਨਾ। ਤੇ ਚਲੋ ਬੱਚੇ ਵੀ ਬੜੇ ਆਗਿਆਕਾਰ ਹੁੰਦੇ ਨੇ। ਅੱਜ ਹੁਣ ਜਦੋਂ ਪ੍ਰੀਤ ਉਹ ਡਿਵੋਰਸ ਵਾਲੇ ਕਾਗਜ਼ ਪੜ੍ਹਦੀ ਆ ਤੇ ਉਹਨੂੰ ਪਤਾ ਲੱਗਦਾ, ਹੈ ਨਾ, ਪੇਪਰ ਵੇਖ ਕੇ ਵੀ ਇਹਦਾ ਮਤਲਬ ਇਹ ਪਾਪਾ ਨੇ ਭੇਜਿਆ, ਵੀ ਇਸੇ ਕਰਕੇ ਮੰਮੀ ਰੋ ਰਹੀ ਆ। ਉਸ ਤੋਂ ਬਾਅਦ ਉਹ ਸਕੂਲ ਦਾ ਕੰਮ ਕਰਨ ਬਹਿੰਦੀ ਆ, ਪਰ ਉਹਦਾ ਮਨ ਨਹੀਂ ਲੱਗਦਾ। ਫਿਰ ਉਹ ਆਪਣੀ ਮੰਮੀ ਕੋਲ ਆਉਂਦੀ ਆ ਤੇ ਕਹਿੰਦੀ ਆ ਕਿ ਮਾਂ, ਮੈਨੂੰ ਪਤਾ ਤੁਸੀਂ ਕਿਉਂ ਰੋ ਰਹੇ ਸੀ, ਤੁਸੀਂ ਉਹ ਡਿਵੋਰਸ ਪੇਪਰ ਕਰਕੇ ਰੋ ਰਹੇ ਸੀ ਨਾ। ਤੁਸੀਂ ਮੈਨੂੰ ਇਹ ਦੱਸੋ ਮੰਮਾ, ਡਿਵੋਰਸ ਕੀ ਹੁੰਦਾ? ਉਹਦੀ ਮੰਮਾ ਕਹਿੰਦੀ ਹੈ ਕਿ ਪੁੱਤ, ਡਿਵੋਰਸ ਹੋਣਾ, ਤਲਾਕ ਹੋਣਾ, ਰਿਸ਼ਤਾ ਖਤਮ ਹੋ ਜਾਣਾ, ਦੋਨਾਂ ਪਤੀ ਪਤਨੀ ਦਾ ਇੱਕ ਦੂਜੇ ਤੋਂ ਅਲੱਗ ਹੋ ਜਾਣਾ, ਕੋਈ ਵੀ ਰਿਸ਼ਤਾ ਨਾ ਰਹਿਣਾ। ਉਹ ਕਹਿੰਦੀ, ਮੰਮਾ, ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਦੋਨੋਂ ਇਕੱਠੇ ਰਹਿੰਦੇ ਹੋ? ਉਹ ਕਹਿੰਦੀ, ਨਹੀਂ ਪੁੱਤ। ਪਾਪਾ ਤੁਹਾਡਾ ਸਾਥ ਦਿੰਦੇ ਆ? ਕਹਿੰਦੀ, ਨਹੀਂ ਪੁੱਤ। ਪਾਪਾ ਸਾਡੀ ਕੋਈ ਜ਼ਿੰਮੇਵਾਰੀ ਲੈਂਦੇ ਆ, ਸਾਨੂੰ ਪਿਆਰ ਕਰਦੇ ਆ? ਉਹ ਕਹਿੰਦੀ, ਨਹੀਂ ਪੁੱਤ। ਫਿਰ ਉਹ ਕਹਿੰਦੀ, ਤੁਹਾਡਾ ਡਿਵੋਰਸ ਤਾਂ ਹੋਇਆ ਹੀ ਵੀ ਆ, ਤੁਸੀਂ ਇੱਕ ਪੇਪਰ ਦੇਖ ਕੇ ਉਦਾਸ ਹੋਏ ਹੋ, ਤੁਹਾਡਾ ਰਿਸ਼ਤਾ ਸਿਰਫ ਕਾਗਜ਼ਾਂ ਦੇ ਵਿੱਚ ਆ। ਜਦੋਂ ਇੱਕ ਸਾਈਨ ਹੋ ਗਏ ਤੁਹਾਡਾ ਉਹ ਰਿਸ਼ਤਾ ਵੀ ਨਹੀਂ ਰਹਿਣਾ, ਫਿਰ ਤੁਹਾਨੂੰ ਉਦਾਸੀ ਕਿਹੜੀ ਗੱਲ ਦੀ? ਜਦੋਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ ਨਾ ਕਿ ਅਸੀਂ ਤੁਹਾਡਾ ਹਰ ਸੁਪਨਾ ਪੂਰਾ ਕਰਾਂਗੇ, ਅਸੀਂ ਤੁਹਾਨੂੰ ਸੋਹਣੀ ਜ਼ਿੰਦਗੀ ਦੇਵਾਂਗੇ। ਦੇਖੋ, ਇਸ ਗੱਲ 'ਚ ਸਾਡਾ ਵੀ ਕੋਈ ਕਸੂਰ ਨਹੀਂ ਕਿ ਪਾਪਾ ਨੇ ਤੁਹਾਨੂੰ ਪਿਆਰ ਨਹੀਂ ਕੀਤਾ, ਪਰ ਤੁਸੀਂ ਪਲੀਜ਼ ਉਸ ਇਨਸਾਨ ਕਰਕੇ ਨਾ ਰੋਵੋ ਜਿਹਨੇ ਤੁਹਾਨੂੰ ਦੁੱਖ ਦਿੱਤੇ ਆ।
ਆਪਣੀ 12 ਸਾਲ ਦੀ ਧੀ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਕਰਮਜੀਤ ਕੌਰ ਬੜੀ ਭਾਵੁਕ ਹੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਤਾਂ ਆਪਣੇ ਜੰਮਦੇ ਬੱਚਿਆਂ ਨੂੰ ਐਡੀਆਂ ਵੱਡੀਆਂ ਗੱਲਾਂ ਸਿਖਾ ਦਿੱਤੀਆਂ ਵੀ ਇਹਨਾਂ ਨੇ ਤਾਂ ਬੜਾ ਸੀਰੀਅਸ ਹੋਣਾ ਜ਼ਿੰਦਗੀ 'ਚ ਅੱਗੇ ਰਿਸ਼ਤਿਆਂ ਪ੍ਰਤੀ। ਚਲੋ ਉਹ ਆਪਣੀ ਧੀ ਨੂੰ ਗਲ ਨਾਲ ਲੱਗ ਕੇ ਰੋਣ ਲੱਗ ਜਾਂਦੀ ਹੈ ਤੇ ਉਹਦੀ ਧੀ ਕਹਿੰਦੀ ਹੈ ਕਿ ਨਹੀਂ ਮਾਂ, ਹੁਣ ਤੇਰੇ ਰੋਣ ਦਾ ਟਾਈਮ ਨਹੀਂ ਹੈਗਾ, ਅੱਗੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਮੈਨੂੰ ਦੇਖ, ਮੈਂ ਛੋਟੀ ਹਾਂ, ਮੈਨੂੰ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਵੀ ਜਦੋਂ ਆਪਾਂ ਵੇਖਦੇ ਹਾਂ ਹਨਾ, ਟੀਵੀ ਦੇਖਦੇ ਹਾਂ, ਕਿਤੇ ਵੀ ਦੇਖਦੇ ਹਾਂ, ਪਤੀ ਪਤਨੀ ਕਿੰਨਾ ਖੁਸ਼ ਰਹਿੰਦੇ ਆ। ਤੁਹਾਨੂੰ ਵੀ ਖੁਸ਼ ਰਹਿਣ ਦੀ ਲੋੜ ਹੋਊ, ਤੁਹਾਨੂੰ ਵੀ ਪਾਪਾ ਦੀ ਲੋੜ ਲੱਗਦੀ ਹੋਊ, ਪਰ ਜਦੋਂ ਪਾਪਾ ਹੀ ਤੁਹਾਡਾ ਨਹੀਂ ਕਰਦੇ ਤੇ ਤੁਸੀਂ ਸਟਰੋਂਗ ਹੋਵੋ। ਚਲੋ ਉਹਦੀ ਮੰਮੀ ਆ ਜਿਹੜੀ, ਉਹ ਕਹਿੰਦੀ ਆ ਆਪਦੀ ਧੀ ਨੂੰ ਕਿ ਹਾਂ ਪੁੱਤ, ਮੈਂ ਤੇਰੇ ਨਾਲ ਵਾਅਦਾ ਕਰਦੀ ਆ ਵੀ ਮੈਂ ਰੋਊਂਗੀ ਨਹੀਂ। ਥੋੜ੍ਹੇ ਦਿਨਾਂ ਬਾਅਦ ਤਲਾਕ ਦੀ ਜੋ ਉਹਨਾਂ ਨੇ ਪੇਪਰ ਭੇਜੇ ਸੀ, ਉਹਦੇ ਘਰ ਵਾਲੇ ਨੇ ਵਕੀਲ ਕਰ ਲਿਆ ਸੀ। ਕੋਰਟ ਦੇ ਵਿੱਚ ਤਰੀਕ ਹੁੰਦੀ ਆ, ਤਰੀਕ 'ਤੇ ਚਲੋ ਜੱਜ ਆ ਜਿਹੜਾ ਦੋਨੇ ਤਰ੍ਹਾਂ ਦੇ ਪੱਖ ਸੁਣਦਾ, ਦੋਨਾਂ ਤਰ੍ਹਾਂ ਦੇ ਵਕੀਲ ਹੁੰਦੇ ਆ। ਤਾਂ ਜਦੋਂ ਜੱਜ ਉਹਨੂੰ ਪੁੱਛਦਾ ਵਿੱਕੀ ਨੂੰ ਕਿ ਤੂੰ ਆਪਣੀ ਪਤਨੀ ਨਾਲੋਂ ਤਲਾਕ ਕਿਉਂ ਲੈਣਾ ਚਾਹੁੰਦਾ, ਉਹ ਕਹਿੰਦਾ ਕਿ ਮੇਰੇ ਘਰ ਵਾਲੀ ਬਦਚਲਣ ਆ, ਇਹ ਜੋਬ ਕਰਦੀ ਆ, ਬੰਦਿਆਂ ਦੇ ਨਾਲ ਰਹਿੰਦੀ ਆ, ਲੇਟ ਨਾਈਟ ਵੀ ਕਈ ਵਾਰ ਘਰ ਆਉਂਦੀ ਆ, ਮੈਂ ਇਹਦੇ ਨਾਲ ਨਹੀਂ ਰਹਿਣਾ ਕਿਉਂਕਿ ਇਹ ਮੇਰੀ ਇੱਜ਼ਤ ਨੂੰ ਰੋਲ ਰਹੀ ਆ। ਤੇ ਚਲੋ ਜੱਜ ਉਹਦਾ ਪੂਰਾ ਪੱਖ ਸੁਣਦਾ। ਉਸ ਤੋਂ ਬਾਅਦ ਕਰਮਜੀਤ ਦੀ ਵਾਰੀ ਆਉਂਦੀ ਆ ਤੇ ਕਰਮਜੀਤ ਜੱਜ ਨੂੰ ਕਹਿੰਦੀ ਆ ਕਿ ਮੈਨੂੰ ਖੁੱਲ੍ਹਾ ਸਮਾਂ ਚਾਹੀਦਾ ਗੱਲ ਕਰਨ ਲਈ। ਉਹ ਕਹਿੰਦਾ ਵੀ ਹਾਂ। ਉਹ ਕਹਿੰਦੀ, ਜੱਜ ਸਾਹਿਬ, ਪਹਿਲਾਂ ਤਾਂ ਤੁਸੀਂ ਮੇਰੇ ਪਤੀ ਨੂੰ ਇਹ ਪੁੱਛੋ ਵੀ ਜਦੋਂ ਸਾਡਾ ਵਿਆਹ ਹੋਇਆ ਕੋਈ ਓਹਲਾ ਸੀ ਕਿਸੇ ਗੱਲ 'ਚ, ਕੋਈ ਇਸ ਗੱਲ ਦਾ ਫਰਕ ਸੀ? ਇਹਨੂੰ ਇਹ ਪੁੱਛੋ ਵੀ ਇਹਨੂੰ ਪਤਾ ਸੀ ਮੈਂ ਕਿੰਨੀ ਪੜ੍ਹੀ ਹਾਂ। ਚਲੋ ਜੱਜ ਸਾਹਿਬ ਪੁੱਛਦੇ ਆ ਤੇ ਉਹ ਕਹਿੰਦਾ ਵੀ ਹਾਂ, ਮੈਨੂੰ ਪਤਾ ਸੀ ਵੀ ਇਹ ਗ੍ਰੈਜੂਏਟ ਆ। ਫਿਰ ਉਹ ਸਾਰੀ ਗੱਲ ਜੱਜ ਸਾਹਿਬ ਨੂੰ ਸੁਣਾਉਂਦੀ ਆ। ਉਹ ਕਹਿੰਦੀ, ਮੇਰੀ ਜ਼ਿੰਦਗੀ ਦੀ ਕਹਾਣੀ ਸੁਣੋ ਤੁਸੀਂ। ਜਦੋਂ ਇੱਕ ਔਰਤ ਪ੍ਰੈਗਨੈਂਟ ਹੁੰਦੀ ਆ, ਸਭ ਤੋਂ ਵੱਧ ਲੋੜ ਉਹਨੂੰ ਆਪਣੇ ਪਤੀ ਦੇ ਸਾਥ ਤੇ ਪਿਆਰ ਦੀ ਹੁੰਦੀ ਆ ਤੇ ਇਸ ਇਨਸਾਨ ਨੇ ਮੇਰਾ ਉਦੋਂ ਵੀ ਸਾਥ ਨਹੀਂ ਦਿੱਤਾ। ਇਹਨੇ ਮੈਨੂੰ ਮਾਰਿਆ ਤਾਂ ਸਿਰਫ ਤਾਨੇ ਮਿਹਣੇ ਮਾਰੇ ਆ ਕਿ ਤੂੰ ਪੇਂਡੂ ਅਨਪੜ੍ਹ ਗੰਵਾਰ ਆ, ਤੂੰ ਕੁਛ ਕਰਨ ਨਹੀਂ ਜਾਣਦੀ, ਤੂੰ ਮੇਰੇ ਤੇ ਬੋਝ ਆ। ਜਦੋਂ ਮੈਂ ਇਹਨੂੰ ਕੰਮ ਕਰਨ ਬਾਰੇ ਕਹਿੰਦੀ ਤਾਂ ਇਹ ਕਹਿ ਦਿੰਦਾ ਸੀ ਇਹ ਕੰਮ ਛੋਟਾ, ਤੂੰ ਕਰ ਨਹੀਂ ਸਕਦੀ। ਫਿਰ ਮੇਰੇ ਬੇਟਾ ਹੋਇਆ, ਦੋਨੋਂ ਬੱਚੇ ਹੋਏ, ਇਹਨੇ ਕੋਈ ਜ਼ਿੰਮੇਵਾਰੀ ਨਹੀਂ ਲਈ। ਇਹ ਬਾਹਰ ਕਿਸੇ ਔਰਤ ਦੇ ਨਾਲ ਰਹਿੰਦਾ ਸੀ, ਪਰ ਮੈਂ ਅੱਜ ਤੱਕ ਇਹ ਗੱਲ ਕਦੇ ਕਿਸੇ ਕੋਲ ਨਹੀਂ ਦੱਸੀ। ਤੁਸੀਂ ਜੱਜ ਹੋ, ਤੁਸੀਂ ਸਾਡੀ ਜ਼ਿੰਦਗੀ ਦਾ ਫੈਸਲਾ ਕਰਨਾ, ਤਲਾਕ ਦਾ ਫੈਸਲਾ ਕਰਨਾ, ਤੁਹਾਡੇ ਨਾਲ ਗੱਲ ਮੈਨੂੰ ਕਰਨੀ ਪੈਣੀ ਆ। ਇਹਦਾ ਮਤਲਬ ਇਹ ਨਹੀਂ ਕਿ ਮੈਂ ਇਹਦੀ ਇੱਜ਼ਤ ਨੂੰ ਉਛਾਲ ਰਹੀ ਹਾਂ, ਪਰ ਇਹਨੂੰ ਪੁੱਛੋ ਕਿ ਕੀ ਇਹ ਸੱਚ ਆ। ਇਹ ਗੱਲ ਸੁਣ ਕੇ ਜਿਹੜਾ ਵਿੱਕੀ ਆ ਉਹ ਹੈਰਾਨ ਹੋ ਜਾਂਦਾ ਵੀ ਇਹਨੂੰ ਕਿਵੇਂ ਪਤਾ ਲੱਗਿਆ। ਉਸ ਤੋਂ ਬਾਅਦ ਉਹ ਕਹਿੰਦੀ, ਇਸ ਗੱਲ ਨੂੰ ਛੱਡੋ। ਉਸ ਤੋਂ ਬਾਅਦ ਜਦੋਂ ਮੈਂ ਪੜ੍ਹ ਲਿਖ ਕੇ ਨੌਕਰੀ ਕਰਨ ਲੱਗ ਗਈ, ਜਦੋਂ ਇੱਕ ਔਰਤ ਨੌਕਰੀ ਕਰਨ ਜਾਊਗੀ, ਬੰਦਿਆਂ ਨਾਲ ਵੀ ਗੱਲ ਕਰੂਗੀ, ਬੰਦਿਆਂ ਨਾਲ ਵਿਚਰੂਗੀ ਵੀ, ਜੇ ਇੱਕ ਔਰਤ ਘਰੇ ਬਹਿੰਦੀ ਆ ਤਾਂ ਉਹਨੂੰ ਸੁਣਾਇਆ ਜਾਂਦਾ ਕਿ ਤੂੰ ਬੋਝ ਆ, ਤੂੰ ਇਹ ਕਰ ਨਹੀਂ ਸਕਦੀ। ਜਦੋਂ ਇੱਕ ਔਰਤ ਕੰਮ ਕਰਦੀ ਆ, ਘਰੋਂ ਬਾਹਰ ਜਾਂਦੀ ਆ, ਉਹਦਾ ਰਹਿਣ ਸਹਿਣ ਤੇ ਉਹਦਾ ਪਹਿਰਾਵਾ ਥੋੜ੍ਹਾ ਬਦਲ ਜਾਂਦਾ, ਉਹ ਥੋੜ੍ਹੀ ਆਪਣੇ ਆਪ ਨੂੰ ਅਪਡੇਟ ਰੱਖਦੀ ਆ, ਬੰਦਿਆਂ ਨਾਲ ਗੱਲ ਕਰਦੀ ਆ, ਤਾਂ ਉਹਨੂੰ ਬਦਚਲਣ ਹੋਣ ਦਾ ਜੋ ਉਹ 'ਤੇ ਟੈਗ ਕਿਉਂ ਲਾਇਆ ਜਾਂਦਾ, ਉਹਨੂੰ ਬਦਚਲਣ ਕਿਉਂ ਕਿਹਾ ਜਾਂਦਾ? ਔਰਤ ਲਈ ਬਦਚਲਣ ਸ਼ਬਦ ਆ ਜਿਹੜਾ ਉਹਦੀ ਮੌਤ ਦੇ ਬਰਾਬਰ ਹੁੰਦਾ। ਠੀਕ ਆ, ਮੇਰੇ ਕੁਲੀਗਜ਼ ਨੇ, ਮੈਂ ਕੰਮ ਕਰਦੀ ਹਾਂ, ਪਰ ਇਹਨੇ ਇੱਕ ਝੂਠਾ ਇਲਜ਼ਾਮ ਲਾਇਆ ਵੀ ਇਹ ਲੇਟ ਨਾਈਟ ਘਰ ਆਉਂਦੀ ਆ, ਮੇਰੇ ਬੱਚੇ ਨੇ ਮੇਰੇ ਘਰ ਦੇ ਵਿੱਚ ਰਹਿੰਦੇ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ। ਇਹਨੂੰ ਸਿਰਫ ਤਲਾਕ ਚਾਹੀਦਾ, ਇਹਨੇ ਮੇਰੇ ਨੂੰ ਤਲਾਕ ਦੇਣਾ, ਤਾਂ ਕਰਕੇ ਇਹ ਮੇਰੇ ਤੇ ਇੰਨੇ ਇਲਜ਼ਾਮ ਲਾ ਰਿਹਾ। ਹੁਣ ਤੱਕ ਇਹਨੇ ਮੇਰਾ ਸਾਥ ਨਹੀਂ ਦਿੱਤਾ, ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੋਇਆ, ਪਰ ਇਹਨੇ ਮੇਰੇ ਕਰੈਕਟਰ ਤੇ ਉਂਗਲ ਉਠਾਈ ਜਦੋਂ ਮੈਂ ਇਹਦੀ ਹੀ ਗੱਲ ਦਾ ਜਵਾਬ ਦਿੱਤਾ, ਜਦੋਂ ਇਹਨੇ ਕਿਹਾ ਕਿ ਤੂੰ ਅਨਪੜ੍ਹ ਆ, ਗਵਾਰ ਹੈ, ਕੁਛ ਕਰ ਨਹੀਂ ਸਕਦੀ। ਜਦੋਂ ਮੈਂ ਪੜ੍ਹ ਲਿਖ ਕੇ ਇੱਕ ਅਧਿਆਪਕਾ ਬਣ ਗਈ, ਇੱਕ ਟੀਚਰ ਬਣ ਗਈ, ਤਾਂ ਇਹਦੇ ਤੋਂ ਇਹ ਗੱਲ ਵੀ ਹਜਮ ਨਹੀਂ ਹੋਈ। ਪਰ ਮੈਂ ਆਪਣੇ ਆਪ ਨੂੰ ਸਾਬਤ ਕਰਨ ਲਈ ਤਿਆਰ ਹਾਂ। ਪਰ ਮੈਂ ਸਾਰੇ ਸਮਾਜ ਦੇ ਉਹਨਾਂ ਮਰਦਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਜਿਹੜੇ ਔਰਤਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਕੁਛ ਕਰ ਨਹੀਂ ਸਕਦੀਆਂ, ਤੇ ਜਦੋਂ ਉਹ ਕਰਕੇ ਵਿਖਾਉਂਦੀਆਂ ਨੇ ਤੇ ਫਿਰ ਉਹਨਾਂ ਤੇ ਝੂਠੇ ਇਲਜ਼ਾਮ ਲੱਗਦੇ ਨੇ। ਸਾਰੇ ਇਨਸਾਨ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ, ਹਰ ਇੱਕ ਦੇ ਹਾਲਾਤ ਹੁੰਦੇ ਆ। ਇੱਕ ਔਰਤ ਉਦੋਂ ਟੁੱਟਦੀ ਆ ਜਦੋਂ ਉਹਦਾ ਪਤੀ ਉਹਦੇ ਤੇ ਗਲਤ ਇਲਜ਼ਾਮ ਲਾਉਂਦਾ, ਉਹਦਾ ਸਾਥ ਨਹੀਂ ਦਿੰਦਾ। ਬਾਕੀ ਸਾਰੀ ਦੁਨੀਆ ਅੱਗੇ ਔਰਤ ਆ ਜਿਹੜੀ ਉਹ ਕਦੇ ਨਹੀਂ ਝੁੱਕ ਸਕਦੀ, ਕਦੇ ਟੁੱਟ ਨਹੀਂ ਸਕਦੀ, ਪਰ ਉਦੋਂ ਜ਼ਰੂਰ ਟੁੱਟ ਜਾਂਦੀ ਹੈ ਜਦੋਂ ਉਹਦਾ ਪਤੀ, ਜਿਹਦੇ ਨਾਲ ਉਹਨੇ ਚਾਰ ਲਾਵਾਂ ਲਈਆਂ ਹੁੰਦੀਆਂ ਤੇ ਇਹ ਫੈਸਲਾ ਕੀਤਾ ਹੁੰਦਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਸੁੱਖ ਇੱਕ ਦੂਜੇ ਤੇ ਆਊਗਾ ਤੇ ਅਸੀਂ ਸਾਥ ਦੇਵਾਂਗੇ, ਇਸ ਬੰਦੇ ਨੇ ਮੇਰਾ ਕਦੋਂ ਸਾਥ ਦਿੱਤਾ? ਠੀਕ ਆ ਜੱਜ ਸਾਹਿਬ, ਮੈਂ ਬਦਚਲਣ ਹੋ ਸਕਦੀ ਹਾਂ, ਇਹਦੀ ਨਿਗਾਹ 'ਚ ਹੋ ਸਕਦੀ ਹਾਂ, ਪਰ ਮੈਂ ਆਪਣੇ ਕਰੈਕਟਰ ਦੀ ਗਵਾਹੀ ਖੁਦ ਭਰਨ ਨੂੰ ਤਿਆਰ ਹਾਂ, ਕਿਉਂਕਿ ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ ਆਪਣੇ ਆਪ ਨੂੰ, ਮੈਂ ਪ੍ਰੂਫ ਨਹੀਂ ਕਰਦੀ ਫਿਰਦੀ। ਇਹ ਕਰਦੇ ਕਰਦੇ ਉਹ ਰੋ ਪੈਂਦੀ ਆ। ਉਹਦੀਆਂ ਗੱਲਾਂ ਸੁਣ ਕੇ ਵਿੱਕੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਸੋਚਦਾ ਵੀ ਇਹ ਸਹੀ ਕਹਿ ਰਹੀ ਆ, ਵੀ ਇੱਕ ਬੇਗਾਨੀ ਔਰਤ ਕਰਕੇ ਮੈਂ ਇਹਨੂੰ ਇਗਨੋਰ ਕਰਦਾ ਰਿਹਾ, ਹਨਾ, ਵੀ ਜਿਹੜੀ ਔਰਤ ਪਿੱਛੇ ਮੈਂ ਜਾਂਦਾ ਰਿਹਾ, ਜਿਹੜੀ ਮੈਨੂੰ ਅੱਜ ਛੱਡ ਗਈ, ਮੈਂ ਇਹਦੇ ਨਾਲੋਂ ਵੀ ਤਲਾਕ ਲੈ ਰਿਹਾ ਤੇ ਉਹ ਵੀ ਮੈਨੂੰ ਛੱਡ ਗਈ। ਇਹਨੇ ਇੰਨੇ ਦੁੱਖ ਤਕਲੀਫਾਂ ਝੱਲ ਕੇ ਵੀ ਮੇਰਾ ਸਾਥ ਦਿੱਤਾ ਤੇ ਮੈਂ ਇਹਨੂੰ ਭਰੀ ਹਨਾ ਕੋਰਟ ਦੇ ਵਿੱਚ ਬਦਚਲਣ ਹੋਣ ਦਾ ਇਲਜ਼ਾਮ ਲਾਇਆ। ਉੱਥੇ ਹੀ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਤੇ ਜੱਜ ਸਾਹਿਬ ਦੇ ਬੋਲਣ ਤੋਂ ਪਹਿਲਾਂ ਹੀ ਉਹ ਕਹਿੰਦਾ ਕਿ ਜੱਜ ਸਾਹਿਬ, ਮੈਂ ਤੁਹਾਡੀ ਗੱਲ ਸੁਣਨ ਤੋਂ ਪਹਿਲਾਂ ਇੱਕ ਗੱਲ ਰੱਖਣੀ ਚਾਹੁੰਦਾ। ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਮੇਰੇ ਘਰ ਵਾਲੀ ਦੀਆਂ ਗੱਲਾਂ ਨੇ, ਕਾਸ਼ ਇਹਦੇ ਨਾਲ ਮੈਂ ਇਹੀ ਗੱਲਾਂ ਇਕੱਲੀ 'ਚ ਬੈਠ ਕੇ ਕੀਤੀਆਂ ਹੁੰਦੀਆਂ। ਇਹਨੇ ਮੇਰੇ ਕੋਲ ਸਹੀ ਕਿਹਾ, ਮੇਰੇ ਤੋਂ ਇਹ ਚੀਜ਼ ਜਰੀ ਨਹੀਂ ਗਈ ਕਿ ਇਹਨੇ ਮੇਰੀ ਕਹੀ ਗੱਲ ਤੇ ਫੁੱਲ ਚੜ੍ਹਾਤੇ, ਇਹਨੇ ਇਕੱਲੀ ਨੇ ਬੱਚੇ ਪਾਲੇ, ਮੇਰੀ ਈਗੋ ਹਰਟ ਹੋਈ ਇਸ ਗੱਲ ਨਾਲ, ਇਸੇ ਲਈ ਮੈਂ ਇਹਨੂੰ ਬਦਚਲਣ ਹੋਣ ਦਾ ਜੋ ਟੈਗ ਲਾ ਦਿੱਤਾ, ਪਰ ਮੈਂ ਗਲਤ ਹਾਂ।
ਤੇ ਕਹਿੰਦਾ ਕਿ ਮੈਂ ਮਾਫੀ ਮੰਗਣਾ ਚਾਹੁੰਦਾ ਆਪਣੀ ਪਤਨੀ ਤੋਂ ਤੇ ਤੁਹਾਡੇ ਤੋਂ, ਤੇ ਮੈਂ ਤਲਾਕ ਨਹੀਂ ਚਾਹੁੰਦਾ। ਕਰਮਜੀਤ ਕੋਲ ਆਉਂਦਾ ਤੇ ਕਹਿੰਦਾ ਕਿ ਕਰਮਜੀਤ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਬਾਰੇ ਇੰਨਾ ਗਲਤ ਬੋਲਿਆ, ਮੈਨੂੰ ਨਹੀਂ ਬੋਲਣਾ ਚਾਹੀਦਾ ਸੀ। ਉਹ ਕਹਿੰਦੀ, ਅੱਛਾ, ਅੱਜ ਤਾਂ ਅੱਧੇ ਘੰਟੇ ਦੀ ਮੇਰੀ ਗੱਲ ਸੁਣ ਕੇ ਤੈਨੂੰ ਇੰਨਾ ਅਫਸੋਸ ਹੋਇਆ, ਤੇ ਜਿਹੜੇ 12-13 ਸਾਲ ਮੈਂ ਇਕੱਲੀ ਨੇ ਕੱਢੇ ਆ, 14 ਸਾਲ ਤੇਰੇ ਬਿਨਾਂ ਕੱਢੇ ਆ, ਬੱਚੇ ਪਾਲੇ ਆ, ਉਦੋਂ ਤੂੰ ਕਿੱਥੇ ਸੀ? ਹੁਣ ਤਲਾਕ ਦਾ ਫੈਸਲਾ ਤੂੰ ਕੀਤਾ ਨਾ, ਤੇ ਤਲਾਕ ਮੈਂ ਲੈਣਾ ਹੀ ਆ। ਮੈਂ ਹੁਣ ਆਪਦੀ ਗੱਲ ਤੋਂ ਪਿੱਛੇ ਨਹੀਂ ਹਟੂੰਗੀ। ਜਦੋਂ ਮੈਂ ਆਪਦੀ ਜ਼ਿੰਦਗੀ ਤੇਰੇ ਬਿਨਾਂ ਕੱਢ ਲਈ, ਆਪਣੇ ਦੁੱਖ ਸੁੱਖ ਤੇਰੇ ਬਿਨਾਂ ਕੱਢ ਲਏ, ਇਸ ਤੋਂ ਬਾਅਦ ਫਿਰ ਮੈਂ ਕੀ ਲੈਣਾ? ਠੀਕ ਆ, ਮੇਰੇ 'ਚ ਈਗੋ ਨਹੀਂ ਹੈਗੀ, ਪਰ ਸੈਲਫ ਰਿਸਪੈਕਟ ਹਰ ਇੱਕ ਨੂੰ ਚਾਹੀਦੀ ਹੈ। ਤੂੰ ਭਰੀ ਕੋਰਟ ਦੇ ਵਿੱਚ ਮੈਨੂੰ ਬਦਚਲਣ ਕਹਿ ਕੇ ਹੁਣ ਤੂੰ ਇਹ ਕਹਿਣਾ ਕਿ ਮੈਂ ਤੇਰੇ ਨਾਲ ਰਹਾਂ? ਨਹੀਂ ਵਿੱਕੀ, ਇਹ ਕਦੇ ਨਹੀਂ ਹੋ ਸਕਦਾ। ਤੂੰ ਜਾ, ਜਿੱਥੇ ਮਰਜ਼ੀ ਜਾ, ਤੈਨੂੰ ਕੋਈ ਰੋਕ ਨਹੀਂ, ਪਰ ਮੈਂ ਤੇਰੇ ਨਾਲ ਨਹੀਂ ਰਹਿ ਸਕਦੀ। ਇਹ ਗੱਲ ਸੁਣ ਕੇ ਜਿਹੜਾ ਜੱਜ ਆ, ਉਹਦੇ ਕੋਲੇ ਵੀ ਕੋਈ ਸ਼ਬਦ ਨਹੀਂ ਹੁੰਦੇ ਤੇ ਉਹ ਤਲਾਕ ਮਨਜ਼ੂਰ ਕਰ ਦਿੰਦਾ। ਤੇ ਵਿਆਹ ਦੇ 15 ਸਾਲ ਬਾਅਦ ਜਦੋਂ ਪਤੀ ਪਤਨੀ ਦਾ ਤਲਾਕ ਹੁੰਦਾ, ਤਾਂ ਕੋਰਟ ਦੇ ਵਿੱਚ ਜਿੰਨੇ ਵੀ ਲੋਕ ਹੁੰਦੇ ਆ, ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਕਰਮਜੀਤ ਦੇ ਦੋਨੋਂ ਬੱਚੇ ਆਪਣੀ ਮਾਂ ਦੇ ਸੀਨੇ ਨਾਲ ਲੱਗਦੇ ਆ ਤੇ ਉਹਦੀ ਬਾਂਹ ਫੜ ਕੇ ਕੋਰਟ ਦੇ ਵਿੱਚੋਂ ਬਾਹਰ ਲੈ ਜਾਂਦੇ ਆ। ਸਾਰੇ ਲੋਕ ਉੱਠ ਕੇ ਚਲੇ ਜਾਂਦੇ ਆ, ਪਰ ਵਿੱਕੀ ਉੱਥੇ ਗੋਡਿਆਂ ਦੇ ਭਾਰ ਬੈਠ ਕੇ ਰੋਂਦਾ ਤੇ ਕਹਿੰਦਾ ਕਿ ਕਰਮਜੀਤ, ਕਾਸ਼ ਮੈਂ ਤੈਨੂੰ ਪਹਿਲਾਂ ਸਮਝਿਆ ਹੁੰਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।